ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਸੰਗਤ ਜੀ, ਆਓ ਜਪਜੀ ਸਾਹਿਬ, ਜਿਹਨੂੰ ਜਪ ਬਾਣੀ ਕਹਿੰਦੇ, ਸਤਾਈਵੀਂ ਪੌੜੀ ਜਿਹੜੀ ਹੈ ਪੜ੍ਹਨੀ ਹੈ, ਵਿਚਾਰਨੀ ਹੈ। ਥੋੜਾ ਬਹੁਤਾ ਵਿਚਾਰ ਕਰਨਾ ਸੰਖੇਪ ਰੂਪ ਦੇ ਵਿੱਚ। ਬਾਕੀ ਅਸੀਂ ਪਾਠ ਕਿਵੇਂ ਪੜ੍ਹਨਾ ਹੈ, ਇਸ ਪੌੜੀ 'ਚ ਥੋੜਾ ਫਰਕ ਵੀ ਦੇਖ ਲਵਾਂਗੇ ਜਿਹੜਾ ਰਹਿਰਾਸ ਦੀ ਬਾਣੀ ਵਿੱਚ ਔਰ ਜਪ ਬਾਣੀ ਵਿੱਚ ਹੈ। ਹੈ ਤਾਂ ਜਿਹੜਾ ਆਸਾ ਰਾਗ ਵਿੱਚ ਸ਼ਬਦ, ਉਹ 'ਚ ਵੀ ਥੋੜਾ ਫਰਕ ਹੈਗਾ, ਪਰ ਇੱਥੇ ਅਸੀਂ ਦੋਨਾਂ ਦਾ ਦੇਖ ਲੈਂਦੇ ਹਾਂ। ਨਾਲ ਦੀ ਨਾਲ ਤੁਸੀਂ ਪੜ੍ਹਨ ਦਾ ਖਿਆਲ ਰੱਖਣਾ ਤੇ ਨਾਲ ਦੀ ਨਾਲ ਅਸੀਂ ਉਹ ਜਿਹੜਾ ਫਰਕ ਹੈ ਉਹਦਾ ਵੀ ਖਿਆਲ ਰੱਖਣਾ। ਠੀਕ ਹੈ ਜੀ, ਪੜ੍ਹਨਾ ਸ਼ੁਰੂ ਕਰੋ।
ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ।
ਹਾਂਜੀ, ਜਦੋਂ ਤੁਸੀਂ ਜਪ ਬਾਣੀ ਦੀ ਸਤਾਈਵੀਂ ਪੌੜੀ ਪੜ੍ਹੋਗੇ ਨਾ, ਉੱਥੇ ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਵਹਿ ਸਰਬ ਸਮਾਲੇ। ਪਰ ਜਦੋਂ ਰਹਿਰਾਸ ਦਾ ਪਾਠ ਕਰੋਗੇ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਵਹਿ ਸਰਬ ਸਮਾਲੇ। ਹਾਂਜੀ।
ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ।
ਪਰ ਜਦੋਂ ਰਹਿਰਾਸ ਦਾ ਪਾਠ ਕਰਨਾ, ਉੱਥੇ ਵਾਜੇ ਤੇਰੇ, ਤੇਰੇ ਸ਼ਬਦ ਨਾਲ, ਵਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਫਿਰ ਕੇਤੇ ਤੇਰੇ ਬਾਵਣ ਹਾਰੇ।
ਕੇਤੇ ਰਾਗ ਭਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ।
ਹਾਂਜੀ, ਇਹ ਰਹਿਰਾਸ ਦੇ ਵਿੱਚ ਕਿਸ ਤਰ੍ਹਾਂ ਦੱਸੋ ਪੜ੍ਹ ਕੇ ਪੰਕਤੀ।
ਕੇਤੇ ਤੇਰੇ ਰਾਗ ਪ੍ਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ।
ਠੀਕ ਹੈ ਨਾ, ਤੇਰੇ ਸ਼ਬਦ ਇੱਥੇ ਫੇਰ ਆ ਗਿਆ। ਇਹ ਖਿਆਲ ਰੱਖਣਾ ਪੜ੍ਹਨ ਲੱਗਿਆ ਨੇ, ਤਾਂ ਕਿ ਜਪਜੀ ਦੀ ਬਾਣੀ ਜਿਹੜੀ ਜਪ ਬਾਣੀ ਉਹ ਚ ਰਹਿਰਾਸ ਦਾ ਪਾਠ ਨਾ ਹੋਈ ਜਾਵੇ। ਹਾਂਜੀ।
ਗਾਵਹਿ ਤੁਹਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਇਹ ਜਪ ਬਾਣੀ ਹੈ। ਹੁਣ ਤੁਸੀਂ ਰਹਿਰਾਸ ਵਿੱਚ ਕਿਵੇਂ ਪੰਕਤੀ?
ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਠੀਕ ਹੈ ਨਾ, ਸਮਝ ਆਉਂਦੀ ਹੈ ਨਾ ਕਿ ਫਰਕ ਕਿਆ ਹੈਗਾ, ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ। ਹਾਂਜੀ, ਤੁਸੀਂ ਜਪਜੀ ਸਾਹਿਬ ਦੀ ਬਾਣੀ ਦੀ ਪੰਕਤੀ ਪੜ੍ਹੋ।
ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ।
ਤੁਸੀਂ ਰਹਿਰਾਸ ਦੀ ਪੜ੍ਹਿਓ।
ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ।
ਦੇਖੋ ਨਾ ਕਿੰਨਾ ਫਰਕ ਹੈਗਾ। ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਜਪਜੀ ਬਾਣੀ ਹੈ ਨਾ, ਪਰ ਜਦੋਂ ਰਹਿਰਾਸ ਪੜ੍ਹੋਗੇ, ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਹੈ ਨਾ, ਇਸ ਤਰ੍ਹਾਂ ਹੈ।
ਗਾਵਹਿ ਈਸਰ ਬਰਮਾ ਦੇਵੀ, ਸੋਹਨ ਸਦਾ ਸਵਾਰੇ।
ਜਦੋਂ ਤੁਸੀਂ ਪੜ੍ਹੋਗੇ ਨਾ, ਗਾਵਹਿ ਚਿੱਤ ਗੁਪਤ ਲਿਖ ਜਾਣਹਿ ਲਿਖ ਲਿਖ ਧਰਮ ਵਿਚਾਰੇ, ਇੱਥੇ ਬਾਵੇ ਨਾਲ ਹੈ, ਪਰ ਜਦੋਂ ਤੁਸੀਂ ਰਹਿਰਾਸ ਵਿੱਚ ਪਾਠ ਪੜ੍ਹਨਾ ਉੱਥੇ ਕਿ ਆਖੀਰ ਦੇ ਵਿੱਚ ਬੱਬੇ ਨਾਲ ਹੈ, ਠੀਕ ਹੈ ਨਾ। ਬਾਕੀ ਅਸੀਂ ਦੇਖ ਲਿਆ, ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਅੱਗੇ ਤੁਸੀਂ ਪੜ੍ਹੀ ਪੰਕਤੀ ਗਾਵਹਿ ਈਸ਼ਰ ਬ੍ਰਹਮਾ ਦੇਵੀ, ਇਹਨੂੰ ਬ੍ਰਹਮਾ ਪਾਠ ਵੀ ਕਰਦੇ ਆ, ਬ੍ਰਹਮਾ ਵੀ ਕਰਦੇ ਆ, ਸੋਹਨ ਸਦਾ ਸਵਾਰੇ। ਹੁਣ ਤੁਸੀਂ ਰਹਿਰਾਸ ਦਾ ਪਾਠ ਕਰੋ।
ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ।
ਠੀਕ ਹੈ ਨਾ, ਸਮਝਦੇ ਹੋ ਇਸ ਗੱਲ ਨੂੰ? ਅੱਗੇ ਤੁਸੀਂ ਜਪੁਜੀ ਸਾਹਿਬ ਦੀ ਪੰਕਤੀ ਪੜ੍ਹੋ ਫਿਰ।
ਗਾਵਹਿ ਇੰਦ ਇੰਦਾਸਣ ਬੈਠੇ, ਦੇਵਤੇ ਆਦਰ ਨਾਲੇ।
ਦੇਵਤਿਆਂ ਬਹੁਵਚਨ ਸ਼ਬਦ ਹੈ, ਠੀਕ ਹੈ ਨਾ, ਇਹਨੂੰ ਬਿੰਦੀ ਲਾ ਕੇ ਬੋਲਣਾ ਦੇਵਤਿਆਂ। ਤੁਸੀਂ ਰਹਿਰਾਸ ਦੀ ਪੰਕਤੀ ਪੜ੍ਹੋ ਇਹੀ।
ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ।
ਕਿਆ ਸਮਝ ਆਈ? ਗਾਵਨ ਤੁਧਨੋ ਇੰਦਰ, ਪੈਰ ਵਿੱਚ ਦੱਦੇ ਦੇ ਰਾਰਾ ਨਾਲ, ਠੀਕ ਹੈ ਨਾ। ਇਹ ਪੜ੍ਹਨ ਲੱਗਿਆ ਜ਼ਰੂਰ ਖਿਆਲ ਰੱਖਣਾ। ਹੁਣ ਇਹ ਦੇਖਣਾ ਵੀ ਜਪੁਜੀ ਸਾਹਿਬ ਦੀ ਬਾਣੀ 'ਚ ਕਿਆ ਫਰਕ ਹੈ, ਰਹਿਰਾਸ ਦੀ ਬਾਣੀ 'ਚ ਕਿਆ ਫਰਕ ਹੈ, ਇਹ ਤੁਸੀਂ ਖਿਆਲ ਰੱਖਣਾ। ਹਾਂਜੀ।
ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ।
ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ।
ਠੀਕ ਹੈ ਨਾ, ਗਾਵਨ ਤੁਧਨੋ ਆ ਗਿਆ, ਨਾਲ ਵਿਚਾਰੇ ਪਹਿਲੇ ਜਿਹੜਾ ਜਪੁਜੀ ਸਾਹਿਬ 'ਚ ਆਇਆ ਵਾਵੇ ਨਾਲ, ਇੱਥੇ ਬੱਬੇ ਨਾਲ, ਇਹ ਖਿਆਲ ਜ਼ਰੂਰ ਰੱਖਣਾ। ਹਾਂਜੀ।
ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ।
ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ।
ਜਾਣੀ ਰਹਿਰਾਸ ਦੇ ਪਾਠ ਦੇ ਵਿੱਚ ਤੁਧਨੋ ਸ਼ਬਦ ਬਾਰ-ਬਾਰ, ਨਾਲੇ ਗਾਵਨ ਸ਼ਬਦ ਵਰਤਿਆ ਗਿਆ, ਠੀਕ ਹੈ, ਇਸ ਤਰ੍ਹਾਂ ਖਿਆਲ ਰੱਖਣਾ। ਹਾਂਜੀ।
ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ।
ਇਹਨੂੰ ਪੰਡਤ ਨਹੀਂ ਕਹਿਣਾ ਹੈ, ਪੱਪੇ ਨੂੰ ਟਿੱਪੀ ਡੱਡੇ ਨੂੰ ਸਿਹਾਰੀ ਹੈ, ਪੰਡਿਤ। ਪੱਪੇ ਨੂੰ ਟਿੱਪੀ ਡੱਡਾ ਤੱਤਾ ਪੰਡਤ ਤਾਂ ਬਣ ਗਿਆ, ਪਰ ਇੱਥੇ ਡੱਡੇ ਨੂੰ ਸਿਹਾਰੀ ਲੱਗੀ ਹੋਈ ਹੈ, ਪੰਡਿਤ। ਗਾਵਨ ਪੰਡਿਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਹੁਣ ਤੁਸੀਂ ਰਹਿਰਾਸ ਦੀ ਪੰਕਤੀ ਦਾ ਪਾਠ ਕਰੋ।
ਗਾਵਨ ਤੁਧਨੋ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ।
ਰਖੀਸਰ ਨਹੀਂ ਹੈ ਇੱਥੇ, ਸੱਸੇ ਨੂੰ ਔਂਕੜ ਲੱਗੀ ਹੋਈ ਹੈ। ਗਾਵਨ ਤੁਧਨੋ ਪੰਡਿਤ ਪੜਨ ਰਖੀਸੁਰ ਜੁਗ ਜੁਗ ਵੇਦਾਂ ਨਾਲੇ। ਹਾਂਜੀ।
ਗਾਵਹਿ ਮੋਹਣੀਆਂ ਮਨ ਮੋਹਨ, ਸੁਰਗਾ ਮਛ ਪਇਆਲੇ।
ਗਾਵਨ ਤੁਧਨੋ ਮੋਹਣੀਆਂ ਮਨ ਮੋਹਨ, ਸੁਰਗ ਮਛ ਪਇਆਲੇ।
ਸਮਝ ਆਉਂਦੀ ਹੈ ਨਾ? ਕਿਆ ਹੈ? ਗਾਵਹਿ ਦੀ ਜਗ੍ਹਾ ਗਾਵਨ, ਨਾਲ ਤੁਧਨੋ ਹੈ, ਤੇ ਅੱਗੇ ਕਿਆ ਹੈ? ਮੋਹਣੀਆਂ।
ਮਨ ਮੋਹਨ, ਪਰ ਨਾਲ ਕਿਹਾ ਹੈ ਸੁਰਗਾ। ਜਪ ਬਾਣੀ ਦੇ ਵਿੱਚ ਸੁਰਗਾ, ਪਰ ਰਹਿਰਾਸ ਦੇ ਵਿੱਚ ਸੁਰਗ, ਗੱਗੇ ਨੂੰ ਕੰਨਾ ਨਹੀਂ ਹੈ। ਠੀਕ ਹੈ, ਚਲੋ
ਗਾਵਨ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ।
ਤੁਸੀਂ ਰਹਿਰਾਸ ਦੀ ਬਾਣੀ ਦੀ ਪੰਕਤੀ ਪੜ੍ਹੋ।
ਗਾਵਨ ਤੁਧਨੋ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ।
ਹਾਂਜੀ, ਕਿਆ ਸ਼ਬਦ ਵਿੱਚ ਹੈ? ਤੁਧ ਨੂੰ। ਹਾਂਜੀ, ਅੱਗੇ ਪੰਕਤੀ ਪੜ੍ਹੋ।
ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ।
ਤੁਸੀਂ ਰਹਿਰਾਸ ਦੀ ਪੜ੍ਹੋ।
ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ।
ਹਾਂਜੀ,
ਗਾਵਹਿ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ।
ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ।
ਠੀਕ ਹੈ ਨਾ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਰਹਿਰਾਸ ਦੇ ਵਿੱਚ, ਪਰ ਜਪਜੀ ਸਾਹਿਬ ਦੇ ਵਿੱਚ ਬਰਭੰਡਾ। ਕਰ ਕਰ ਰੱਖੇ ਧਾਰੇ ਜਪਜੀ ਸਾਹਿਬ ਵਿੱਚ ਹੈ, ਕਰ ਕਰ ਰੱਖੇ ਤੇਰੇ ਧਾਰੇ ਰਹਿਰਾਸ ਵਿੱਚ ਹੈ। ਹਾਂਜੀ,
ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ।
ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ।
ਠੀਕ ਹੈ ਨਾ। ਸੇਈ ਤੁਧ ਨੂੰ ਗਾਵਨ ਹੈ, ਇੰਨਾ ਫਰਕ ਹੈ ਉੱਥੇ। ਜੋ ਤੁਧ ਭਾਵਨ ਉਹੀ ਹੈ, ਰਤੇ ਤੇਰੇ ਭਗਤ ਰਸਾਲੇ ਉਸੇ ਤਰ੍ਹਾਂ ਹੀ ਹੈ। ਹਾਂਜੀ,
ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ।
ਇਹ ਜਿਹੜਾ ਸੇ ਸ਼ਬਦ ਹੈ ਇੱਕ ਵਚਨ ਹੁੰਦਾ ਕਿ ਬਹੁ ਵਚਨ ਹੁੰਦਾ? ਇੱਕ ਸੇ ਸ਼ਬਦ ਹੁੰਦਾ, ਇੱਕ ਸੋ ਸ਼ਬਦ ਹੁੰਦਾ। ਸੱਸੇ ਹੋੜਾ, ਸੱਸੇ ਹੋੜਾ ਬਹੁ ਵਚਨ ਹੈ ਕਿ ਇੱਕ ਵਚਨ ਹੈ? ਸੋ ਦਰ ਤੇਰਾ, ਕਿੰਨੇ ਦਰ ਹੈਗੇ? ਦਰ ਕਿੰਨੇ ਹੁੰਦੇ ਰੱਬ ਦੇ? ਇੱਕ। ਉੱਥੇ ਕਿਆ ਲੱਗਿਆ ਵਾ? ਸੋ। ਇਹਦਾ ਮਤਲਬ ਸੋ ਸ਼ਬਦ ਇੱਕ ਵਚਨ ਹੈ, ਸੇ ਸ਼ਬਦ ਬਹੁ ਵਚਨ ਹੈ। ਹੋਰ ਕੇਤੇ ਗਾਵਨ, ਸੇ ਸੇ ਮਤਲਬ ਉਹ ਜਿਹੜੇ ਗਾਉਂਦੇ ਐ। ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਇਕੱਠਾ ਪੜ੍ਹਨਾ ਇੱਥੇ, ਨਾਨਕ ਤੇ ਰੁਕਣਾ ਨਹੀਂ ਹੈ, ਠੀਕ ਹੈ ਨਾ। ਇੱਥੇ ਨਾਨਕ ਕਿਆ ਵਿਚਾਰੇ। ਹੁਣ ਇਹ ਰਹਿਰਾਸ ਕਿੱਦਾਂ ਪੜ੍ਹਨਾ ਹੋਣੀ ਪੰਕਤੀ?
ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ।
ਹਾਂਜੀ,
ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ।
ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਅਰਥ ਮੁਤਾਬਕ ਇਸ ਤਰ੍ਹਾਂ ਵੀ ਪਾਠ ਪੜ੍ਹਿਆ ਜਾਂਦਾ ਹੈ। ਤੁਸੀਂ ਪੜ੍ਹੋ ਇਸੇ ਤਰ੍ਹਾਂ ਹੀ ਪੰਕਤੀ।
ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ।
ਇਹ ਪੰਕਤੀ ਬਰਾਬਰ ਹੈ ਦੋਨੇ ਪਾਸੇ। ਹਾਂਜੀ, ਅੱਗੇ ਪੜ੍ਹੋ।
ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ।
ਹਾਂਜੀ, ਤੁਸੀਂ ਪੜ੍ਹ ਦਿਓ।
ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ।
ਇਹ ਪੰਕਤੀਆਂ ਰਹਿਰਾਸ ਤੇ ਜਪ ਬਾਣੀ ਵਿੱਚ ਬਰਾਬਰ ਹੀ ਹੈ ਨਾ। ਹਾਂਜੀ,
ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ।
ਠੀਕ ਹੈ।
ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ।
ਕਰ ਕਰ ਵੇਖੈ ਕੀਤਾ ਆਪਣਾ, ਆਪਣਾ ਨਹੀਂ ਕਹਿਣਾ, ਆਪਣਾ, ਐੜੇ ਨੂੰ ਕੰਨਾ ਲੱਗਿਆ ਹੋਇਆ ਹੈ। ਤੁਸੀਂ ਪੜ੍ਹੋ ਇਹ ਪੰਕਤੀ ਰਹਿਰਾਸ ਵਿੱਚ।
ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ।
ਕਿਆ ਫਰਕ ਹੈ ਭਲਾ? ਕਰ ਕਰ ਵੇਖੈ ਕੀਤਾ ਆਪਣਾ ਜਿਵ, ਵੇਖੈ ਨਾਲੇ ਜਿਵ ਜਪ ਬਾਣੀ ਵਿੱਚ ਹੈ, ਪਰ ਰਹਿਰਾਸ ਦੇ ਵਿੱਚ ਦੇਖੈ ਨਾਲੇ ਜਿਉ ਸ਼ਬਦ ਹੈ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਇਹ ਪਾਠ ਪੜ੍ਹਨ ਲੱਗਿਆਂ ਖਿਆਲ ਰੱਖਣਾ ਤਾਂ ਕਿ ਸਾਡੇ ਕੋਲੋਂ ਜਪਜੀ ਸਾਹਿਬ ਦਾ ਪਾਠ ਕਰਨ ਲੱਗਿਆ ਰਹਿਰਾਸ ਦਾ ਪਾਠ ਨਾ ਹੋ ਜਾਵੇ, ਰਹਿਰਾਸ ਦਾ ਪਾਠ ਕਰਨ ਲੱਗਿਆ ਜਪ ਬਾਣੀ ਨੂੰ ਪੜ੍ਹ ਹੋ ਜਾਵੇ। ਹਾਂਜੀ,
ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਣਾ ਜਾਈ।
ਤੁਸੀਂ ਪੜ੍ਹੋ।
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਣਾ ਜਾਈ।
ਰਹਿਰਾਸ ਦੇ ਵਿੱਚ ਫਿਰ ਸ਼ਬਦ ਨਾਲ ਹੈ ਨਾ, ਬਾਕੀ ਉਸੇ ਤਰ੍ਹਾਂ ਹੀ ਹੈ। ਜਿਹੜੇ ਤੁਸੀਂ ਪਹਿਲਾਂ ਪੜ੍ਹਦੇ ਜਪ ਬਾਣੀ ਦੀ ਪੰਕਤੀ ਪੜ੍ਹਦੇ, ਬਾਅਦ ਵਿੱਚ ਰਹਿਰਾਸ ਬਾਣੀ ਦੀ। ਹਾਂਜੀ,
ਸੋ ਪਾਤਸ਼ਾਹ ਸ਼ਾਹ ਪਤ ਸ਼ਾਹ ਪਾਤ ਸਾਹਿਬ, ਨਾਨਕ ਰਹਿਣ ਰਜਾਈ।
ਤੁਸੀਂ ਪੜ੍ਹੋ ਰਹਿਰਾਸ ਦੀ ਬਾਣੀ ਦੀ ਪੰਕਤੀ।
ਸੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਾਹਾਪਤ ਸਾਹਿਬ, ਨਾਨਕ ਰਹਿਣ ਰਜਾਈ।
ਪਾਤਸ਼ਾਹੋ ਸ਼ਬਦ ਨਹੀਂ ਹੈਗਾ ਵੈਸੇ ਕੋਈ ਵੀ, ਪਰ ਟਕਸਾਲ ਤੇ ਵੀ ਇਹਨੂੰ ਪਾਤ ਸਾਹੋ ਬਿੰਦੀ ਨਹੀਂ ਲਾਉਂਦੇ, ਸਾਹੋ ਕਹਿੰਦੇ ਕਹਾਂਦੇ ਆ। ਚਲੋ ਇਹ ਇੱਕ ਵੱਖਰਾ ਮੁੱਦਾ ਹੈ ਵੀ ਵਿਆਕਰਨ ਦੇ ਨਿਯਮ ਅਨੁਸਾਰ ਜਿਹੜੀ ਆਖਰੀ ਹਾਏ ਨੂੰ ਔਂਕੜ ਹੁੰਦੀ ਨਾ, ਉਹ ਇੱਕ ਵਚਨ ਹੁੰਦੀ। ਤੋ ਜਿਹੜਾ ਅਰਥ ਮੁਤਾਬਕ ਵਿਆਕਰਨ ਮੁਤਾਬਕ ਪਾਠ ਕਰਦੇ ਨਾ, ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜਾਈ। ਤੋ ਜਦੋਂ ਤੁਸੀਂ ਰਹਿਰਾਸ ਦੀ ਬਾਣੀ ਪੜ੍ਹਨੀ ਹੈ, ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਪੱਪੇ ਨੂੰ ਕੰਨਾ ਨਹੀਂ ਹੈ ਉੱਥੇ, ਨਾਨਕ ਰਹਿਣ ਰਜ਼ਾਈ। ਰਜ਼ਾਈ ਜ਼ੱਜੇ ਪੈਰ ਬਿੰਦੀ ਲਾ ਕੇ ਬੋਲੋ ਨਾ, ਰਜ਼ਾਈ, ਰਜ਼ਾ ਫਾਰਸੀ ਦਾ ਸ਼ਬਦ, ਉਹਦਾ ਹੁਕਮ, ਉਹਦੀ ਰਜ਼ਾ। ਹੁਣ ਅਸੀਂ ਇਹ ਦੇਖ ਲਿਆ ਨਾ ਵੀ ਜਪਜੀ ਸਾਹਿਬ ਔਰ ਰਹਿਰਾਸ ਦੀ ਜਿਹੜੀ ਬਾਣੀ ਅਸੀਂ ਪੜ੍ਹਦੇ ਹਾਂ, ਉਹ 'ਚ ਕਿੰਨਾ ਫਰਕ ਹੈ।
ਇੱਕ ਸ਼ਬਦ ਦੇ ਆਸਾ ਰਾਗ ਵਿੱਚ ਵੀ ਹੈ, ਉੱਥੇ ਥੋੜਾ ਜਿਹਾ ਹੋਰ ਵੱਖਰਾ ਫਰਕ ਹੈ। ਚਲੋ ਉਹ ਹੁਣ ਨਹੀਂ ਅਸੀਂ ਕਰਨਾ, ਉਹ ਕਿਤੇ ਫੇਰ ਸਹੀ। ਸੋ ਹੁਣ ਦੇਖਿਆ ਕਿ ਸਤਾਈਵੀਂ ਪੌੜੀ ਜਿਹੜੀ ਹੈ ਜਪ ਬਾਣੀ ਦੀ, ਉਹਦਾ ਪਾਠ ਅਸੀਂ ਕਿਵੇਂ ਕੀਤਾ, ਕਿਸ ਤਰ੍ਹਾਂ ਉਚਾਰਨ ਕਰਨਾ ਹੈ, ਉਹ ਅਸੀਂ ਦੇਖਿਆ ਹੈ। ਤੇ ਨਾਲ ਨਾਲ ਰਹਿਰਾਸ ਦੀ ਜਿਹੜੀ ਹੈ ਬਾਣੀ, ਉਹ ਵੀ ਅਸੀਂ ਸ਼ਬਦ ਮਿਲਾ ਕੇ ਪੜ੍ਹਿਆ ਹੈ। ਸੋ ਇਸੇ ਤਰ੍ਹਾਂ ਹੀ ਬਹੁਤ ਹੀ ਧਿਆਨ ਦੇ ਨਾਲ ਬਾਣੀ ਨੂੰ ਪੜ੍ਹਦੇ ਰਹਿਣਾ ਤਾਂ ਕਿ ਬਾਣੀ ਤੋਂ ਸਾਨੂੰ ਗਿਆਨ ਜਿਹੜਾ ਹੈ ਉਹ ਪ੍ਰਾਪਤ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਜੀ ਕੀ
ਕੀ ਫਤਿਹ।
ਫਤਿਹ।
ਫਤਿਹ।